ਭੁਜੰਗ ਪ੍ਰਯਾਤ ਛੰਦ। ਭੁਜੰਗ ਪ੍ਰਯਾਤ ਨਾਮ ਦਾ ਇਹ ਛੰਦ ਹੈ। ਤਹਾਂ ਸੀ ਸ੍ਰੀ ਸਾਹਾ ਸੰਗਰਾਮ ਕੋਪੇ। ਉੱਥੇ ਯੁੱਧ ਵਿੱਚ ਸ਼੍ਰੀ ਸੰਗੋ ਸ਼ਾਹ ਕ੍ਰੋਧ ਵਿੱਚ ਆ ਗਏ। ਪੰਚੋ ਬੀਰ ਬੰਕੇ ਪ੍ਰਿਥੀ ਪਾਏ ਰੋਪੇ। ਅਤੇ ਪੰਜਾਂ ਭਰਾਵਾਂ ਬੀਰੀ ਵੀਰੋ ਦੇ ਪੁੱਤਰਾਂ ਨੇ ਧਰਤੀ ਉੱਤੇ ਪੈਰ ਜਮਾ ਦਿੱਤੇ, ਅਰਥਾਤ ਯੁੱਧ ਲਈ ਡਟ ਗਏ। ਹਾਠੀ ਜੀਤ ਮਲੰ ਸੋ ਗਾਜੀ ਗੁਲਾਬੰ। ਜੀਤ ਮੱਠ ਹਠੀ ਯੋਧਾ ਸੀ ਅਤੇ ਗੁਲਾਬ ਰਾਏ ਭਰਮ ਸੂਰਮਾ ਸੀ। ਰਣੰ ਦੇਖਿਅੰ ਰੰਗ ਰੂਪੰ ਸਹਾਬੰ। ਯੁੱਧ ਦਾ ਰੰਗ ਵੇਖ ਕੇ ਉਹਨਾਂ ਨੂੰ ਲਾਲੀਆਂ ਚੜ੍ਹ ਗਈਆਂ। ਹਠਿਓ ਮਾਹਰੀ ਚੰਦਿਅੰ ਗੰਗਾ ਰਾਮੰ। ਮਾਹਰੀ ਚੰਦ ਅਤੇ ਗੰਗਾ ਰਾਮ ਡਟ ਕੇ ਲੜੇ। ਜਿਨੈ ਕਿਤੀਆਂ ਜਿੱਤਿਆ ਫੌਜ ਤਾਮੰ। ਜਿਨ੍ਹਾਂ ਨੇ ਕਿਤਨੀਆਂ ਹੀ ਫੌਜਾਂ ਨੂੰ ਜਿੱਤ ਕੇ ਸ਼ਿਕਾਰੀ ਜਾਨਵਰਾਂ ਲਈ ਉਹਨਾਂ ਦਾ ਖਾਜਾ ਧਾਮ ਬਣਾ ਦਿੱਤਾ। ਕੋਪੇ ਲਾਲ ਚੰਦਨ ਕੀਏ ਲਾਲ ਰੂਪੰ। ਲਾਲ ਚੰਦ ਕ੍ਰੋਧਵਾਨ ਹੋ ਕੇ ਸੂਹੇ ਲਾਲ ਹੋ ਗਏ। ਜਿਨੈ ਗੱਜਿਅੰ ਗਰਭ ਸਿੰਘੰ ਅਨੂਪੰ। ਜਿਨ੍ਹਾਂ ਨੇ ਅਨੁਪਮ ਸ਼ੇਰਾਂ ਦਾ ਅਹੰਕਾਰ ਤੋੜ ਦਿੱਤਾ ਸੀ। ਕੁਪਿਓ ਮਾਹਰੂ ਕਾਹਰੂ ਰੂਪ ਧਾਰੇ। ਮਾਹਰੀ ਚੰਦ ਨੇ ਕ੍ਰੋਧਵਾਨ ਹੋ ਕੇ ਭਿਆਨਕ ਰੂਪ ਧਾਰਨ ਕਰ ਲਿਆ। ਜਿਨੈ ਖਾਨ ਖਾਵਨੀਆਂ ਖੇਤ ਮਾਰੇ। ਜਿਨ੍ਹਾਂ ਨੇ ਵੱਡੇ ਵੱਡੇ ਖੱਬੀ ਖਾਨਾਂ ਨੂੰ ਮਾਰਿਆ ਸੀ। ਕੁਪਿਓ ਦੇਵ ਤੇਸੰ ਦਇਆ ਰਾਮ ਜੁੱਧੰ। ਯੁੱਧ ਵਿੱਚ ਦਇਆ ਰਾਮ ਬ੍ਰਾਹਮਣ ਨੇ ਵੀ ਬਹੁਤ ਕ੍ਰੋਧ ਕੀਤਾ। ਕੀਓ ਦਰੋਣ ਕੀ ਜਿਉ ਮਹਾਯੁੱਧ ਸੁਧਨ। ਅਤੇ ਦਰੋਣਾਚਾਰਿਆ ਵਰਗਾ ਭਿਆਨਕ ਯੁੱਧ ਮਚਾਇਆ। ਕਿਰਪਾਲ ਕੋਪੀਅੰ ਕੁੱਤ ਕੋ ਸੰਭਾਰੀ। ਮਹੰਤ ਕਿਰਪਾਲ ਦਾਸ ਨੇ ਕ੍ਰੋਧਵਾਨ ਹੋ ਕੇ ਸੋਟਾ ਸੰਭਾਲਿਆ। ਹਾਠੀ ਖਾਨ ਹਯਾਤ ਕੇ ਸੀਸ ਝਾਰੀ। ਅਤੇ ਹਠਵਾਨ ਨੇ ਹਯਾਤ ਖਾਨ ਦੇ ਸਿਰ ਉੱਤੇ ਝਾੜ ਦਿੱਤਾ। ਉਠੀ ਛਿੱਛ ਇੱਛੰ ਕੱਢਾ ਮੇਜ ਜੋਰਨ। ਜਿਸ ਨੇ ਜ਼ੋਰ ਨਾਲ ਹਯਾਤ ਖਾਨ ਦੀ ਮਿੱਝ ਕੱਢ ਦਿੱਤੀ ਅਤੇ ਉਸ ਦੀਆਂ ਛਿੱਟਾਂ ਇੰਜ ਉੱਠੀਆਂ। ਮਨੋ ਮਾਖਣ ਮਟਕੀ ਕਾਨ ਫੋਰਨ। ਮੰਨੋ ਕਾਨਾਂ ਨੇ ਮੱਖਣ ਦੀ ਮਟਕੀ ਭੰਨ ਦਿੱਤੀ ਹੋਵੇ। ਤਹਾਂ ਨੰਦ ਚੰਦਨ ਕੀਓ ਕੋਪ ਭਾਰੋ। ਉੱਥੇ ਉਸੇ ਵੇਲੇ ਦੀਵਾਨ ਨੰਦ ਚੰਦ ਨੇ ਬਹੁਤ ਕ੍ਰੋਧ ਕੀਤਾ। ਲਗਾਈ ਬਰਛੀ ਕਿਰਪਾਲੰ ਸੰਭਾਰੋ।
ਅਤੇ ਬਰਛੀ ਨਾਲ ਵਾਰ ਕੀਤਾ ਅਤੇ ਕਿਰਪਾਨ ਨੂੰ ਸੰਭਾਲਿਆ। ਟੁੱਟੀ ਤੇਗ ਤ੍ਰਿਖੀ ਕੱਢੇ ਜਮ ਦੰਡਨ। ਲੜਦਿਆਂ ਲੜਦਿਆਂ ਤਿੱਖੀ ਤਲਵਾਰ ਟੁੱਟ ਗਈ ਅਤੇ ਉਸਨੇ ਕਟਾਰ ਕੱਢ ਲਈ। ਹਠੀ ਰਾਖਿਅੰ ਲੱਜ ਬੰਸੰ ਸਲੰਡਨ। ਇਸ ਤਰ੍ਹਾਂ ਉਸ ਦ੍ਰਿੜ ਸੂਰਮੇ ਨੇ ਸੋਢੀ ਬੰਸ ਦੀ ਲਾਜ ਰੱਖ ਲਈ। ਤਹਾਂ ਮਾਤ ਲਇਅੰ ਕਿਰਪਾਲੰ ਕ੍ਰੁੱਧੰ। ਤਦੋਂ ਮਾਮਾ ਕਿਰਪਾਲ ਨੇ ਕ੍ਰੋਧ ਕੀਤਾ। ਛਕਿਓ ਛੋਭ ਛਤਰੀ ਕਰਿਓ ਯੁੱਧ ਸੁਧੰ। ਅਤੇ ਛਾਤਰ ਤੇਜ ਵਿੱਚ ਰੰਗੀਜ ਕੇ ਉਹਨਾਂ ਨੇ ਭਿਆਨਕ ਯੁੱਧ ਕੀਤਾ। ਸਹੇ ਦੇਹ ਆਪੰ ਮਹਾਬੀਰ ਬਾਣਨ। ਉਸ ਮਹਾਬੀਰ ਨੇ ਆਪਣੇ ਸਰੀਰ ਉੱਤੇ ਬਾਣ ਸਹਾਰੇ। ਕਰੋ ਖਾਨ ਬਾਨੀਨ ਖਾਲੀ ਪਲਾਨਨ। ਪਰ ਬਾਂਕੇ ਖਾਨਾਂ ਦੇ ਘੋੜਿਆਂ ਦੀਆਂ ਕਾਠੀਆਂ ਸਵਾਰਾਂ ਤੋਂ ਸੱਖਣੀਆਂ ਕਰ ਦਿੱਤੀਆਂ। ਹਠਿਓ ਸਾਹਵੰ ਚੰਦ ਖੇਤਿਅੰ ਖੱਤਰਿਆਨਨ। ਹਠੀ ਸਾਹਿਬ ਚੰਦ ਪੂਰੇ ਛਾਤਰ ਪੁਣੇ ਨਾਲ ਯੁੱਧ ਭੂਮੀ ਵਿੱਚ ਲੜਿਆ ਅਤੇ ਹਨੀ ਖਾਨ ਖੂਨੀ ਖੁਰਾਸਾਨ ਪਾਨੰ। ਖੁਰਾਸਾਨ ਦੇ ਤੇਜਸਵੀ ਅਤੇ ਖੂਨਖਾਰ ਖਾਨਾਂ ਨੂੰ ਮਾਰਿਆ। ਤਹਾਂ ਵੀਰ ਬੰਕੇ ਭਲੀ ਭਾਂਤ ਮਾਰੇ। ਉੱਥੇ ਬਾਂਕੇ ਸੂਰਮਿਆਂ ਨੂੰ ਚੰਗੀ ਤਰ੍ਹਾਂ ਮਾਰ ਦਿੱਤਾ। ਬਚੇ ਪ੍ਰਾਨ ਲੈ ਕੇ ਸਿਪਾਹੀ ਸਿਧਾਰੇ। ਕੇਵਲ ਉਹੀ ਬਚੇ ਜੋ ਪ੍ਰਾਣ ਲੈ ਕੇ ਭੱਜ ਗਏ। ਤਹਾਂ ਸਾਹ ਸੰਗਰਾਮ ਕੀਨੇ ਅਖਾਰੇ। ਉੱਥੇ ਸਗੋਂ ਸ਼ਾਹ ਨੇ ਯੁੱਧ ਦੇ ਕਰਤੱਵ ਵਿਖਾਉਣ ਲਈ ਅਖਾੜਾ ਬਣਾ ਦਿੱਤਾ। ਘਨੇ ਖੇਤ ਮੋ ਖਾਨ ਖੂਨੀ ਲਤਾਰੇ। ਅਤੇ ਬਹੁਤ ਸਾਰੇ ਖੂੰਖਾਰ ਪਠਾਣਾਂ ਨੂੰ ਮਿੱਧ ਦਿੱਤਾ। ਨਿਰਪੰ ਗੋਪਾਲਿਅੰ ਖਰੋ ਖੇਤ ਗਾਜੈ। ਉਸ ਵੇਲੇ ਗੁਲੇਰੀਆ ਰਾਜਾ ਗੋਪਾਲ ਯੁੱਧ ਭੂਮੀ ਵਿੱਚ ਖੜੋ ਕੇ ਗੱਜ ਰਿਹਾ ਸੀ। ਮ੍ਰਿਗਾ ਝੁੰਡ ਮਧਿਅੰ ਮਨੋ ਸਿੰਘ ਰਾਜੈ। ਮਾਨੋ ਹਿਰਨਾਂ ਦੇ ਝੁੰਡ ਵਿੱਚ ਸ਼ੇਰ ਸੋਭ ਰਿਹਾ ਹੋਵੇ। ਤਹਾਂ ਏਕ ਬੀਰੰ ਹਰੀ ਚੰਦ ਕੋਪਿਓ। ਉਦੋਂ ਇੱਕ ਸੂਰਮੇ ਹਰੀ ਚੰਦ ਨੇ ਕ੍ਰੋਧ ਕੀਤਾ। ਭਲੀ ਭਾਂਤ ਸੋ ਖੇਤ ਮੋ ਪਾਵ ਰੋਪਿਓ। ਅਤੇ ਚੰਗੀ ਤਰ੍ਹਾਂ ਨਾਲ ਯੁੱਧ ਭੂਮੀ ਵਿੱਚ ਪੈਰ ਗੱਡ ਦਿੱਤੇ। ਮਹਾ ਕ੍ਰੋਧ ਕੈ ਤੀਰ ਤਿਖੇ ਪ੍ਰਹਾਰੀ।
ਉਸਨੇ ਬਹੁਤ ਕ੍ਰੋਧ ਕਰਕੇ ਤਿੱਖੇ ਤੀਰ ਚਲਾਏ। ਲੱਗੈ ਜੋਨ ਕੇ ਤਾਹੇ ਪਾਰੈ ਪਧਾਰੇ, ਕਿ ਜਿਨ੍ਹਾਂ ਨੂੰ ਲੱਗੇ ਉਹ ਸੰਸਾਰ ਤੋਂ ਪਰਲੇ ਪਾਸੇ ਚਲੇ ਗਏ। ਰਸਾਵਲ ਛੰਦ। ਹਰੀ ਚੰਦ ਕ੍ਰੁੱਧੰ, ਹਰੀ ਚੰਦ ਨੇ ਕ੍ਰੋਧ ਕਰਕੇ ਹਨੇ ਸੂਰ ਸੁਧੰ, ਚੰਗੇ ਸੂਰਮੇ ਮਾਰ ਦਿੱਤੇ। ਭਲੇ ਬਾਣ ਬਾਹੇ, ਉਸਨੇ ਤੀਰਾਂ ਦੀ ਚੰਗੀ ਵਾਛੜ ਲਗਾਈ। ਵੱਡੇ ਸੈਣ ਗਾਹੇ, ਅਤੇ ਵੱਡੇ ਵੱਡੇ ਸੈਨਿਕਾਂ ਨੂੰ ਮਿੱਧ ਸੁੱਟਿਆ। ਰਸੰ ਰੁਦਰ ਰਾਚੇ, ਉਹ ਰੁਦਰ ਰਸ ਵਿੱਚ ਪੂਰੀ ਤਰ੍ਹਾਂ ਮਗਨ ਸੀ। ਮਹਾਲੋਹ ਮਾਚੇ, ਇਸ ਲਈ ਘੋਰ ਯੁੱਧ ਹੋਇਆ ਸੀ। ਹਨੇ ਸ਼ਸਤਰ ਧਾਰੀ, ਸ਼ਸਤਰਧਾਰੀਆਂ ਨੂੰ ਉਸਨੇ ਮਾਰ ਦਿੱਤਾ। ਲੇਟੇ ਭੂਪ ਭਾਰੀ, ਅਤੇ ਵੱਡੇ ਵੱਡੇ ਰਾਜਿਆਂ ਨੂੰ ਧਰਤੀ ਉੱਤੇ ਲਟਾ ਦਿੱਤਾ। ਤਬੈ ਜੀਤ ਮਲੰ, ਤਦੋਂ ਸਾਡੇ ਸੂਰਮੇ ਜੀਤ ਮੱਲ ਨੇ ਹਰੀ ਚੰਦ ਭਲੰ, ਭਾਲਾ ਲੈ ਕੇ ਹਰੀ ਚੰਦ ਦੇ ਹਿਰਦੈ ਐਂਚ ਮਾਰਿਓ, ਹਿਰਦੇ ਵਿੱਚ ਤਣ ਕੇ ਮਾਰਿਆ। ਸੋ ਖੇਤੰ ਉਤਾਰਿਓ, ਅਤੇ ਉਸ ਨੂੰ ਭੁੰਜੇ ਸੁੱਟ ਦਿੱਤਾ। ਲਗੇ ਵੀਰ ਬਾਣੰ, ਵੀਰ ਯੋਧਿਆਂ ਨੂੰ ਤੀਰ ਲੱਗਦੇ। ਰਿਸਿਓ ਤੇਜ ਮੰਗ, ਅਤੇ ਉਹ ਅਗਨੀ ਵਾਂਗ ਤੇਜ ਮਾਣ ਲਹੂ ਨਾਲ ਲਾਲ ਹੋ ਜਾਂਦੇ। ਸਮੂਹ ਬਾਜ ਡਾਰੇ, ਉਹ ਸਾਰੇ ਘੋੜਿਆਂ ਨੂੰ ਛੱਡ ਕੇ ਸੁਵਰਗੰ ਸਿਧਾਰੇ, ਸਵਰਗ ਨੂੰ ਸਿਧਾਰ ਜਾਂਦੇ। ਭੁਯੰਗ ਪ੍ਰਿਆਤ ਛੰਦ। ਭੁਯੰਗ ਪ੍ਰਿਆਤ ਨਾਮ ਦਾ ਇਹ ਛੰਦ ਹੈ। ਖੁਲੈ ਖਾਨ ਖੂਨੀ ਖੁਰਾਸਾਨ ਘੰਗਨ, ਖੂਨਖਾਰ ਪਠਾਨਾਂ ਨੇ ਖੁਰਾਸਾਨ ਦੀਆਂ ਨੰਗੀਆਂ ਤਲਵਾਰਾਂ ਸੁੱਟੀਆਂ ਹੋਈਆਂ ਸਨ। ਪਰੀ ਸ਼ਸਤਰ ਧਾਰੰ ਉਠੀ ਝਾਲ ਅੱਗੰ, ਅਤੇ ਸ਼ਸਤਰਾਂ ਦੇ ਇੱਕ ਦੂਜੇ ਉੱਤੇ ਵੱਜਣ ਨਾਲ ਅੱਗ ਦੀਆਂ ਚਿੰਗਾਰੀਆਂ ਨਿਕਲਦੀਆਂ ਸਨ। ਭਈ ਤੀਰ ਭੀਰੰ ਕਮਾਨੰ ਕੜਕੇ, ਆਕਾਸ਼ ਵਿੱਚ ਤੀਰਾਂ ਦੀ ਭੀੜ ਲੱਗ ਗਈ ਸੀ ਅਤੇ ਕਾਮਣਾ ਕੜ ਕੜ ਕਰਨ ਲੱਗੀਆਂ ਸਨ। ਗਿਰੇ ਬੀਜ ਤਾਜੀ ਲਗੇ ਤੀਰ ਧੱਕੇ, ਧੀਰਜ ਵਾਲੇ ਸੂਰਮਿਆਂ ਦੇ ਧੱਕੇ ਵੱਜਣ ਨਾਲ ਕਈ ਅਰਬੀ ਘੋੜੇ ਡਿੱਗ ਰਹੇ ਸਨ। ਬਜੀ ਭੇਰ ਭੁੰਕਾਰ ਧੁੱਕੇ ਨਗਾਰੇ, ਭੇਰੀਆਂ ਭੂ ਭੂ ਕਰਕੇ ਵੱਜ ਰਹੀਆਂ ਸਨ ਅਤੇ ਨਗਾਰੇ ਧੁੰਕਾਰ ਪਾ ਰਹੇ ਸਨ। ਦੋਹੂੰ ਔਰ ਤੇ ਵੀਰ ਬੰਕੇ ਬਕਾਰੇ, ਦੋਹਾਂ ਪਾਸਿਆਂ ਤੋਂ ਬਾਂਕੇ ਵੀਰ ਲਲਕਾਰੇ ਮਾਰ ਰਹੇ ਸਨ। ਕਹੇ ਬਾਹੋ ਆਘਾਤ ਸ਼ਸਤਰ ਪ੍ਰਹਾਰੰ। ਬਾਹਾਂ ਨੂੰ ਉਲਾਰ ਕੇ ਸ਼ਸਤਰਾਂ ਨਾਲ ਸੱਟ ਮਾਰਦੇ ਸਨ। ਡਕੀ ਡਾਕਣੀ ਚਾਵੰਡੀ ਚੀਤਕਾਰੰ। ਅਤੇ ਯੁੱਧ ਸਥਲ ਵਿੱਚ ਡਾਕਣੀਆਂ ਡਕਾਰ ਰਹੀਆਂ ਸਨ ਅਤੇ ਚਾਮੁੰਡੀਆਂ ਚੀਕਾਂ ਮਾਰ ਰਹੀਆਂ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।